ਆਪਣੇ ਪੈਰਾਂ 'ਤੇ ਖਲੋਣ ਵਾਲਿਆਂ ਦੇ ਪੈਰਾਂ ਵਿੱਚ ਅਕਸਰ ਅਨੇਕਾਂ ਝੱਖੜ ਅਤੇ ਕਈ ਤੂਫ਼ਾਨ ਬੰਨ੍ਹੇ ਹੁੰਦੇ ਹਨ। ਅਨੇਕਾਂ ਹਨ ਜਿਹੜੇ ਸੌਂ ਕੇ ਅਤੇ ਵਿਹਲੇ ਬਹਿ ਕੇ ਸਫਲ ਹੋਣਾ ਚਾਹੁੰਦੇ ਹਨ। ਮੁੱਲ ਲਿਖਤ ਦਾ ਪੈਂਦਾ ਹੈ, ਕੌਣ ਵੇਖਦਾ ਕਿ ਕਲਮ ਸੋਨੇ ਦੀ ਹੈ ਜਾਂ ਲੋਹੇ ਦੀ। ਸੱਭਿਅਤਾਵਾਂ, ਸੰਸਥਾਵਾਂ ਅਤੇ ਅਦਾਰੇ ਬਾਹਰੀ ਕਾਰਨਾਂ ਕਰਕੇ ਲੋਪ ਨਹੀਂ ਹੁੰਦੇ, ਇਹ ਅੰਦਰੂਨੀ ਕਮਜ਼ੋਰੀਆਂ ਕਾਰਨ ਅੰਦਰ ਧੱਸ ਜਾਂਦੇ ਹਨ। ਕਿਸੇ ਨਾਲ ਅਕਸਰ ਅਸੀਂ ਨਾਰਾਜ਼ ਨਹੀਂ ਹੁੰਦੇ, ਪਰੇਸ਼ਾਨ ਹੁੰਦੇ ਹਾਂ, ਦੂਜਾ ਮਨਾਈ ਜਾਂਦਾ ਹੈ, ਜਦੋਂ ਕਿ ਲੋੜ ਸਮਝਣ ਦੀ ਹੁੰਦੀ ਹੈ। ਵਿਸ਼ਵਾਸ ਚੁੱਪ ਰਹਿੰਦਾ ਹੈ, ਡਰ ਉੱਚਾ-ਉੱਚਾ ਬੋਲਦਾ ਹੈ ਅਤੇ ਬੋਲੀ ਜਾਂਦਾ ਹੈ। ਰੱਬ ਨਾ ਘਸੁੰਨ ਮਾਰਦਾ ਹੈ, ਨਾ ਹੀ ਲੱਤ ਮਾਰਦਾ ਹੈ, ਰੱਬ ਮੱਤ ਮਾਰਦਾ ਹੈ। ਜੋ ਸਭ ਤੋਂ ਵੱਧ ਕੀਮਤੀ ਹੈ, ਉਹ ਮੁਫ਼ਤ ਹੈ। ਹਵਾ, ਪਾਣੀ, ਨੀਂਦਰ, ਸ਼ਾਂਤੀ, ਸਮਾਂ ਅਤੇ ਸਾਹ ਮੁਫ਼ਤ ਹਨ। ਕਈਆਂ ਦੀ ਆਵਾਜ਼ ਵਿੱਚ ਹੀ ਧਰਵਾਸ, ਹੌਸਲਾ ਅਤੇ ਭਰੋਸਾ ਹੁੰਦਾ ਹੈ। ਹਰ ਕਿਸੇ ਦੀ ਬੁੱਧੀ ਉਸਦੇ ਜੀਵਨ ਅਨੁਭਵਾਂ ਅਨੁਸਾਰ ਵੱਖਰੇ ਢੰਗ ਨਾਲ ਵਿਕਸਿਤ ਹੋਈ ਹੁੰਦੀ ਹੈ। ਸੰਸਾਰ ਵਿੱਚ ਨੁਕਸ ਕੱਢਣ ਤੋਂ ਪਹਿਲਾਂ ਆਪਣੇ ਘਰ ਦੀ ਆਪ ਸਫ਼ਾਈ ਕਰੋ, ਨੁਕਸ ਕੱਢਣ ਦੀ ਲੋੜ ਨਹੀਂ ਪਵੇਗੀ। ਕਿਸੇ ਨਾਲ ਤੁਲਨਾ ਕਰਦਿਆਂ ਸੋਚੋ, ਤੁਸੀਂ ਕੱਲ੍ਹ ਸੀ, ਨਾ ਕਿ ਦੂਜਾ ਅੱਜ ਕੀ ਹੈ। ਬਾਹਰੋਂ ਸੁਲਝਿਆ ਹੋਇਆ ਦਿਸਣ ਵਾਲਾ ਬੰਦਾ ਪਤਾ ਨਹੀਂ ਅੰਦਰੋਂ ਕਿੰਨੀਆਂ ਉਲਝਣਾਂ ਵਿੱਚ ਗ੍ਰਿਸਿਆ ਹੁੰਦਾ ਹੈ। ਤਜਰਬੇ ਲਈ ਅਸੀਂ ਅਤੀਤ ਵੱਲ ਵੇਖਦੇ ਹਾਂ, ਆਸ ਵਾਸਤੇ ਭਵਿੱਖ ਵੱਲ ਵੇਖਦੇ ਹਾਂ, ਯਥਾਰਥ ਲਈ ਆਲੇ-ਦੁਆਲੇ ਨੂੰ ਪਰਖਦੇ ਹਾਂ, ਆਪਣੇ ਆਪ ਨੂੰ ਸਮਝਣ ਲਈ ਅੰਦਰ ਝਾਤ ਮਾਰਦੇ ਹਾਂ। ਦੂਰੋਂ ਹਾਲ ਪੁੱਛੋਗੇ ਤਾਂ ਅਕਸਰ ਕਿਹਾ ਜਾਵੇਗਾ ਕਿ ਠੀਕ ਹੈ। ਹਾਲ ਦੱਸਣ ਵਾਸਤੇ ਸੁਣਨ ਵਾਲੇ ਦਾ ਨੇੜੇ ਹੋਣਾ ਜ਼ਰੂਰੀ ਹੁੰਦਾ ਹੈ। ਕਈਆਂ ਦਾ ਸੁੱਖ ਹੋਰਾਂ ਨੂੰ ਟੁੱਟੇ ਕੱਚ ਵਾਂਗ ਚੁੱਭਦਾ ਹੈ। ਵਕਤ, ਭਰੋਸਾ ਅਤੇ ਇੱਜ਼ਤ ਅਜਿਹੇ ਪਰਿੰਦੇ ਹਨ ਜਿਹੜੇ ਉੱਡ ਜਾਣ ਤਾਂ ਵਾਪਸ ਨਹੀਂ ਪਰਤਦੇ। ਦੁਨੀਆ ਤਾਂ ਇੱਕ ਹੀ ਹੈ, ਪਰ ਹਰ ਕਿਸੇ ਦੀ ਵੱਖਰੀ ਹੈ। ਚੁੱਪ ਕਿਤਨੇ ਹੀ ਸਵਾਲਾਂ ਅਤੇ ਸੰਸ਼ਿਆਂ ਦੀ ਆਬਰੂ ਰੱਖਦੀ ਹੈ, ਇਸੇ ਲਈ ਚੁੱਪ ਵਿੱਚ ਸੁੱਖ ਹੁੰਦਾ ਹੈ। ਲਾਲਚ ਦਾ ਕੋਈ ਧਰਮ ਨਹੀਂ ਹੁੰਦਾ। ਹਰੇਕ ਚੰਗੀ ਪੁਸਤਕ ਵਿੱਚ ਹਰੇਕ ਪਾਠਕ ਲਈ ਵੱਖਰੇ ਅਰਥ ਹੁੰਦੇ ਹਨ।
ਗਿਆਨ ਨਾਲ ਬੁੱਧੀ ਦੀ ਡੂੰਘਾਈ ਅਤੇ ਦਿਲ ਦਾ ਖੇਤਰਫਲ ਵੱਧ ਜਾਂਦਾ ਹੈ। ਕਿਸੇ ਅਰਥਚਾਰੇ ਦੀ ਮਜ਼ਬੂਤੀ ਮੰਦੇ ਦੌਰਾਨ ਪਰਖੀ ਜਾਂਦੀ ਹੈ। ਚੰਗੀ ਪੁਸਤਕ ਉਹ ਹੁੰਦੀ ਹੈ ਜਿਸ ਨੂੰ ਸਿਆਣਾ ਪਾਠਕ ਪੜ੍ਹਦਾ ਹੈ ਅਤੇ ਜੋ ਵੀ ਪੜ੍ਹਦਾ ਹੈ, ਉਹ ਸਿਆਣਾ ਹੋ ਜਾਂਦਾ ਹੈ। ਧਾਰਮਿਕ ਲੋਕ ਕਹਿੰਦੇ ਹਨ, ਜੇ ਦੁੱਖ ਮਿਲੇ ਉਹ ਇਮਤਿਹਾਨ ਮੇਰਾ, ਜੋ ਸੁੱਖ ਮਿਲੇ ਉਹ ਆਸ਼ੀਰਵਾਦ ਤੇਰਾ। ਨਵੇਂ ਲੋਕਾਂ ਵਿੱਚ ਰਹਿਣ ਲੱਗੋਗੇ, ਨਵੀਆਂ ਸਮੱਸਿਆਵਾਂ ਦਾ ਸਾਹਮਣਾ ਹੋਵੇਗਾ। ਮਨੁੱਖ ਕਿਸਮਤ ਦਾ ਚਲਾਇਆ ਨਹੀਂ ਚੱਲਦਾ, ਆਪਣੇ ਮਨ ਅਤੇ ਆਪਣੀਆਂ ਲੋੜਾਂ ਦਾ ਚਲਾਇਆ ਚੱਲਦਾ ਹੈ। ਪੁਸਤਕਾਂ ਸਾਡੇ ਲਈ ਸੋਚਦੀਆਂ ਹਨ। ਸਿੱਧੀ ਮਿਲਣ ਤੋਂ ਮਗਰੋਂ ਇਸ ਦੇ ਗੁਆਚਣ ਦਾ ਡਰ ਪਰੇਸ਼ਾਨ ਕਰੇਗਾ। ਗਿਆਨ ਸੰਸਾਰ ਦਾ ਘੁੰਡ ਚੁੱਕ ਦਿੰਦਾ ਹੈ। ਰੁੱਸੇ ਹੋਣ ਦੌਰਾਨ ਜਿਸ ਨਾਲ ਕੋਈ ਰੁੱਸਿਆ ਹੁੰਦਾ ਹੈ, ਉਸ ਵੱਲ ਟੇਢੀਆਂ ਅੱਖਾਂ ਨਾਲ ਵੇਖਦਾ ਹੈ। ਲੇਖਕ ਚੰਗੇ ਵਾਕਾਂ ਨੂੰ ਉਵੇਂ ਸਾਂਭਦਾ ਹੈ ਜਿਵੇਂ ਇਸਤਰੀ ਗਹਿਣੇ ਸਾਂਭਦੀ ਹੈ। ਹਰ ਸਮੱਸਿਆ ਰੁਕਾਵਟ ਵੀ ਹੁੰਦੀ ਹੈ ਅਤੇ ਰਾਹ ਵੀ ਵਿਖਾਉਂਦੀ ਹੈ। ਤੁਹਾਡੀ ਪਹੁੰਚ ਤੋਂ ਪਤਾ ਲੱਗੇਗਾ ਕਿ ਤੁਸੀਂ ਰੁਕਾਵਟ ਹੋ ਕਿ ਸਮੱਸਿਆ ਦਾ ਹੱਲ ਹੋ। ਜੇ ਕੋਈ ਵੇਖ ਰਿਹਾ ਹੋਵੇ ਤਾਂ ਰੋਣ ਵਾਲੇ ਦੇ ਰੋਣ ਦਾ ਢੰਗ ਬਦਲ ਜਾਂਦਾ ਹੈ। ਰਹਿਣ ਨੂੰ ਤਾਂ ਮਨੁੱਖ ਕਿਧਰੇ ਵੀ ਰਹਿ ਸਕਦਾ ਹੈ, ਪਰ ਰਹਿਣ ਦਾ ਰੱਜ ਆਪਣੀ ਮਾਤਰ ਭੂਮੀ ਵਿੱਚ ਹੀ ਹੁੰਦਾ ਹੈ। ਜਦੋਂ ਅਸੀਂ ਕਿਸੇ ਬਜ਼ੁਰਗ ਨੂੰ ਮਿਲਦੇ ਹਾਂ ਤਾਂ ਆਪਣੇ ਆਪ ਨੂੰ ਜਵਾਨ ਮਹਿਸੂਸ ਕਰਕੇ ਪ੍ਰਸੰਨ ਹੁੰਦੇ ਹਾਂ। ਥਕਾਵਟ ਵਿੱਚ ਸੰਸਾਰ ਹੋਰ ਤਰ੍ਹਾਂ ਦਾ ਦਿਸਦਾ ਹੈ। ਵਿਗਿਆਨ ਧਰਮ ਦਾ ਅਗਲੇਰਾ ਪੜਾਅ ਹੈ, ਜੇ ਧਰਮ ਨਾ ਹੁੰਦਾ ਤਾਂ ਵਿਗਿਆਨ ਵੀ ਨਹੀਂ ਸੀ ਹੋਣਾ। ਜੋ ਮੁਸ਼ਕਲ ਹੁੰਦਾ ਹੈ, ਉਹ ਨਵਾਂ ਹੁੰਦਾ ਹੈ। ਹੱਲ ਹੋਣ ਤੱਕ ਉਹ ਨਵਾਂ ਅਤੇ ਨਵਾਂ ਹੋਣ ਕਰਕੇ ਉਹ ਮੁਸ਼ਕਲ ਰਹਿੰਦਾ ਹੈ। ਜਿਸ ਵਿਉਂਤ ਵਿੱਚ ਸਫਲ ਹੋਣ ਦੇ ਲੱਛਣ ਹੁੰਦੇ ਹਨ, ਉਹ ਵਿਉਂਤ ਤਰਕਸੰਗਤ ਹੀ ਨਹੀਂ, ਵਿਗਿਆਨਕ ਵੀ ਹੁੰਦੀ ਹੈ। ਅਸਲੀ ਝੂਠ ਉਹ ਹੁੰਦਾ ਹੈ ਜਿਹੜਾ ਬੋਲਣ ਵਾਲੇ ਨੂੰ ਵੀ ਸੱਚ ਦਾ ਭੁਲੇਖਾ ਪਾਵੇ। ਸੁਪਨਿਆਂ ਵਿੱਚ ਕੀਤੀਆਂ ਗਲਤੀਆਂ ਦੀ ਜਾਗਣ 'ਤੇ ਸਜ਼ਾ ਨਹੀਂ ਮਿਲਦੀ, ਸਜ਼ਾ ਸੁਪਨੇ ਵਿੱਚ ਹੀ ਭੁਗਤ ਲਈ ਗਈ ਹੁੰਦੀ ਹੈ। ਭਰਮ ਟੁੱਟਦੇ ਤਾਂ ਹਨ, ਪਰ ਉਸ ਵੇਲੇ ਤੱਕ ਕੁਵੇਲਾ ਹੋ ਚੁੱਕਿਆ ਹੁੰਦਾ ਹੈ। ਬਹੁਤੀ ਵਾਰ ਸਿਰ ਦਰਦ ਪਾਣੀ ਪੀਣ ਨਾਲ ਹੀ ਠੀਕ ਹੋ ਜਾਂਦਾ ਹੈ। ਜਿਸ ਯੁੱਧ ਵਿੱਚ ਜਿੱਤ ਜਾਣ ਦੀ ਸੰਭਾਵਨਾ ਹੁੰਦੀ ਹੈ, ਉਸ ਵਿੱਚ ਮਾਰੇ ਜਾਣ ਦਾ ਖ਼ਤਰਾ ਵੀ ਹੁੰਦਾ ਹੈ।